ਖਬਰ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਸਥਿਤ ਪਿੰਡ ਰਾਮ ਕਲੋਨੀ ਕੈਂਪ ਤੋਂ ਹੈ, ਜਿੱਥੇ ਕਿ ਪਿੰਡ 'ਚ ਲੱਗਿਆ ਇੱਕ ਲੋਹੇ ਦਾ ਵੱਡਾ ਗੇਟ ਕਬਾੜੀਏ ਦੀ ਦੁਕਾਨ ਤੋਂ ਮਿਲਣ ਤੋਂ ਬਾਅਦ ਪਿੰਡ ਦੇ ਸਾਬਕਾ ਪੰਚਾਇਤ ਮੈਂਬਰ ਵੱਲੋਂ ਮੌਜੂਦਾ ਪੰਚਾਇਤ ਤੇ ਗੇਟ ਨੂੰ ਪਿੰਡ 'ਚੋਂ ਤੋੜ ਕੇ ਵੇਚਣ ਦੇ ਦੋਸ਼ ਲਾਏ ਗਏ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪਿੰਡ ਦੇ ਸਾਬਕਾ ਮੈਂਬਰ ਨੇ ਦੱਸਿਆ ਕਿ ਇਹ ਲੋਹੇ ਦਾ ਵੱਡਾ ਗੇਟ ਪਿੰਡ 'ਚ ਪਿਛਲੇ ਕਾਫੀ ਸਾਲਾਂ ਤੋਂ ਲੱਗਿਆ ਹੋਇਆ ਸੀ ਤੇ ਮੌਜੂਦਾ ਪੰਚਾਇਤ ਵੱਲੋਂ ਇਸ ਗੇਟ ਨੂੰ ਕਬਾੜੀਏ ਦੀ ਦੁਕਾਨ ਤੇ ਵੇਚਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪੰਚਾਇਤ ਨੂੰ ਇਸ ਗੱਲ ਦਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਆਖਰ ਉਹਨਾਂ ਵੱਲੋਂ ਇਹ ਗੇਟ ਕਿਉਂ ਵੇਚਿਆ ਜਾ ਰਿਹਾ ਸੀ। ਦੂਜੇ ਪਾਸੇ ਪਿੰਡ ਦੇ ਮੌਜੂਦਾ ਸਰਪੰਚ ਦਾ ਕਹਿਣਾ ਹੈ ਕਿ ਇਸ ਗੇਟ ਬਾਰੇ ਪੰਚਾਇਤ ਨੂੰ ਕੋਈ ਵੀ ਜਾਣਕਾਰੀ ਨਹੀਂ ਹੈ ਤੇ ਨਾ ਹੀ ਪੰਚਾਇਤ ਵੱਲੋਂ ਇਹ ਗੇਟ ਵੇਚਿਆ ਗਿਆ ਹੈ। ਉਹਨਾਂ ਕਿਹਾ ਕਿ ਇਹ ਗੇਟ ਸਰਕਾਰੀ ਨਹੀਂ ਹੈ, ਬਲਕਿ ਜਿਨ੍ਹਾਂ ਵੱਲੋਂ ਕਲੋਨੀ ਦਾ ਨਿਰਮਾਣ ਕਰਵਾਇਆ ਗਿਆ ਸੀ, ਉਹਨਾਂ ਵੱਲੋਂ ਇਹ ਗੇਟ ਲਗਵਾਇਆ ਗਿਆ ਸੀ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਭਾਜੀ ਦਲੀਪ ਕੁਮਾਰ ਮੇਰਾ ਨਾਮ ਆ। ਮੈਂ ਪਿੰਡ ਰਾਮ ਕਲੋਨੀ ਕੈਂਪ।
ਕਿੱਥੇ ਖੜੇ ਅਸੀਂ ਇਸ ਵੇਲੇ?
ਮੈਂ ਸਾਬਕਾ ਪੰਚਾਇਤ ਮੈਂਬਰ, ਜੋ ਕਿ ਨਵੀਂ ਜਿਹੜੀ ਪੰਚਾਇਤ ਬਣੀ ਹੈ ਇੱਥੇ, ਉਹ ਇਹ ਕੰਮ ਕਰਾ ਰਹੀ ਸੀ। ਇਹ ਸਰਕਾਰੀ ਗਲੀਆਂ, ਜੋ ਕਿ ਇੱਥੇ ਸਰਕਾਰੀ ਗੇਟ ਲੱਗਾ ਹੋਇਆ ਸੀ, ਉਹ ਗੇਟ ਮੈਨੂੰ ਜਦੋਂ ਪਤਾ ਚੱਲਿਆ ਗੇਟ ਲਾਹ ਕੇ ਕੁਆੜੀਆਂ ਦੀ ਦੁਕਾਨ ਤੇ ਵੇਚਿਆ ਗਿਆ। ਇਹ ਬਹੁਤ ਮਾੜੀ ਹਰਕਤ ਆ ਨਵੀਂ ਬਣੀ ਪੰਚਾਇਤ ਦੀ, ਬਹੁਤ ਗਲਤ ਗੱਲ ਆ। ਇਹ 'ਤੇ ਜੋ ਕਾਨੂੰਨੀ ਕਾਰਵਾਈ, ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ, ਇਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਕਿ ਪਿੰਡ ਦੇ ਵਿੱਚ ਕਦੀ ਵੀ, ਜੋ ਕਿ ਸਾਡੇ ਆਲੇ ਦੁਆਲੇ ਵੀ ਜੋ ਪਿੰਡ ਵਾ ਹੁਸ਼ਿਆਰਪੁਰ ਦੇ, ਕਦੀ ਵੀ ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਪਿੰਡਾਂ ਦੇ ਵਿੱਚ। ਸਰਕਾਰ ਦੀ ਜਿਹੜੀ ਚੀਜ਼ ਆ, ਪਿੰਡ ਦੀ ਜਿਹੜੀ ਚੀਜ਼ ਆ, ਮੇਰੇ ਪਿੰਡ ਦੇ ਵਿੱਚ ਕੱਲਾ ਇੱਕ 5 ਮਰਲੇ ਦਾ ਆਂਗਣਵਾੜੀ ਆ, ਜੇ ਉਹ ਆਂਗਣਵਾੜੀ ਦਾ ਕੱਲ੍ਹ ਨੂੰ ਗੇਟ ਵੇਚ ਦਿੱਤਾ ਜਾਵੇ ਤੇ ਕਿੰਨੀ ਗਲਤ ਗੱਲ ਹੋਊਗੀ। ਜੇ ਇਹ ਵੀ ਸਰਕਾਰ ਦਾ ਗੇਟ ਆ, ਇਹ ਵੀ ਪੰਚਾਇਤ ਦਾ ਗੇਟ ਆ, ਪਿੰਡ ਦਾ ਗੇਟ ਆ, ਇਹ ਇਸਲਾਮਾਬਾਦ ਕੁਆੜੀ ਦੁਕਾਨ ਤੇ ਵੇਚਿਆ ਗਿਆ। ਬਹੁਤ ਸ਼ਰਮਨਾਕ ਪੰਚਾਇਤ ਵੱਲੋਂ। ਮੈਨੂੰ ਇਸ ਪੰਚਾਇਤ ਦਾ ਜਵਾਬ ਚਾਹੀਦਾ ਵਾ, ਇਹ ਕਿਉਂ ਵੇਚਿਆ ਗਿਆ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ?
ਮੈਨੂੰ ਪਤਾ ਚੱਲਿਆ ਜਿੱਦਣ ਇਹ ਗੇਟ ਇੱਥੋਂ ਗਿਆ। ਮੈਂ ਕਿਹਾ ਚੱਲ ਸੋਚਿਆ ਹੋਣਾ ਇਹ ਠੀਕ ਠੂਕ ਹੋਣ ਗਿਆ ਹੋਊਗਾ। ਮੈਨੂੰ 2-3 ਦਿਨਾਂ ਤੋਂ ਬਾਅਦ ਪਤਾ ਲੱਗਿਆ, ਅੱਜ 15 ਦਿਨ ਹੋ ਚੁੱਕੇ ਆ, ਇਹ ਗੇਟ ਇਸਲਾਮਾਬਾਦ ਕਬਾੜੀ ਦੁਕਾਨ ਤੇ ਵੇਚਿਆ ਗਿਆ। ਮੈਂ ਉੱਥੋਂ ਫੋਟੋ ਵੀ ਲਿਆਂਦੀ ਤੇ ਮੈਂ ਜਦੋਂ ਉੱਥੇ ਪਹੁੰਚਿਆ, ਮੈਂ ਜਦੋਂ ਉਸੇ ਦੁਕਾਨ ਤੇ ਪਹੁੰਚਿਆ ਤੇ ਮੈਂ ਉੱਥੇ ਫੋਟੋ ਖਿੱਚੀ ਆ ਗੇਟ ਦੀ। ਆਹ ਦੇਖੋ ਗੇਟ, ਪੰਚਾਇਤ ਦਾ ਗੇਟ ਆ, ਸਰਕਾਰ ਦਾ ਗੇਟ ਆ। ਤੇ ਮੈਨੂੰ ਬਹੁਤ ਦੁੱਖ ਲੱਗਾ ਜੋ ਸਾਡੇ ਪਿੰਡ ਦਾ ਗੇਟ ਸੀ, ਇਹ ਗਲਤ ਕੰਮ ਹੋਇਆ, ਇਹ ਜੋ ਕਿ ਪਿੰਡ ਦੇ ਵਿੱਚ ਹੋਣਾ ਨਹੀਂ ਚਾਹੀਦਾ।
ਮੈਂ ਇੰਨੀ ਬੇਨਤੀ ਕਰਦਾ ਵਾਂ ਸਰਕਾਰ ਨੂੰ, ਜਿਹਨੇ ਵੀ ਇਹ ਗੇਟ ਵੇਚਿਆ ਜਾਂ ਪੰਚਾਇਤ ਨੇ ਜਾਂ ਕਿਸੇ ਗਲਤ ਬੰਦੇ ਦੀ ਸਾਡੇ ਪਿੰਡ ਦੀ ਹਰਕਤ ਆ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਕੀ ਜਿਹੜਾ ਕਿ ਮਾਮਲਾ ਕਹਿ ਰਹੇ ਨੇ ਕਿ ਸਰਕਾਰੀ ਗੇਟ ਵੇਚਿਆ ਗਿਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇੱਕ ਤਾਂ ਮੇਰੀ ਨੌਲੇਜ 'ਚ ਅੱਜ ਤੱਕ ਇਹ ਵੀ ਨਹੀਂ ਹੈ ਵੀ ਇਹ ਕੋਈ ਸਰਕਾਰੀ ਗੇਟ ਇੱਥੇ ਲੱਗਾ ਸੀ। ਮੈਂ ਰਾਮ ਕਲੋਨੀ ਕੈਂਪ ਤੋਂ ਪਿੰਡ ਦਾ ਸਰਪੰਚ ਹਾਂ, ਮੌਜੂਦਾ ਸਰਪੰਚ ਹਾਂ। ਇਹ ਗਲੀ ਬਣਾਈ ਗਈ ਹੈ। ਇਹ ਗੇਟ ਸ਼ਾਇਦ ਮੇਰੇ ਮਤਲਬ ਕਾਫੀ ਕੋਈ 15-20 ਸਾਲ ਪਹਿਲੇ ਕੋਈ ਕਲੋਨੀ ਕੱਟੀ ਗਈ ਸੀ, ਇਹ ਕਲੋਨੀ ਵਾਲਿਆਂ ਨੇ ਸ਼ਾਇਦ ਲਵਾਇਆ ਸੀ। ਸਰਕਾਰੀ ਗੇਟ ਸਾਡੇ ਪਿੰਡ ਦੇ ਵਿੱਚ ਇੱਕ ਵੀ ਸਰਕਾਰੀ ਗੇਟ ਨਹੀਂ ਹੈਗਾ ਕੋਈ ਵੀ। ਤੇ ਜਿਸਲੇ ਗਲੀ ਬਣਾਈ ਗਈ ਸੀ ਤੇ ਆਪਣੀ ਕੋਈ ਨੌਲੇਜ ਨਹੀਂ ਹੈਗਾ ਵੀ ਇਹ ਗੇਟ ਕਿਹਨੇ ਵੱਢਿਆ ਤੇ ਕਿਹਨੇ ਕੱਟਿਆ ਜਾਂ ਜਿੱਦਾਂ ਤੁਸੀਂ ਕਹਿ ਰਹੇ ਹੋ। ਤੇ ਇਹ ਜਿਹੜਾ ਗੇਟ ਹੈ, ਕਿਹਨੂੰ ਵੇਚਿਆ ਕਿਹਨੂੰ ਨਹੀਂ ਵੇਚਿਆ, ਪੰਚਾਇਤ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ, ਕੋਈ ਰੌਲਾ ਨਹੀਂ ਹੈਗਾ ਪੰਚਾਇਤ ਦਾ ਵਿੱਚ ਤੇ ਨਾ ਸਾਡੀ ਨੌਲੇਜ ਹੈ। ਜੇ ਸਾਡੀ ਕੋਈ ਨੌਲੇਜ ਆਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਖਬਰ
Inspiring innovation, GNA University.